ਬਾਈ, ਮੈਂ ਕਣਕ ਨੂੰ ਪਾਣੀ ਲਾਤਾ ਤੇਰੇ ਵਾਲਿਆਂ ਨੂੰ ਵੀ, ਹੁਣ ਤੈਨੂੰ ਜਾ ਕੇ ਪਾਣੀ ਲਾਉਣ ਦੀ ਲੋੜ ਨਹੀਂ।
ਅ, ਚੱਲ ਵਧੀਆ ਕਰਿਆ। ਤੇਰਾ ਇੱਧਰ ਜਿਹੜਾ ਕਚਹਿਰੀ ਵਾਲਾ ਕੰਮ ਆ, ਇਹ ਮੈਂ ਆਪੇ ਕਰਾ ਦੇਣਾ, ਇਹਦਾ ਫਿਕਰ ਨਾ ਕਰੀ ਤੂੰ। ਤੂੰ ਆਪਣਾ ਘਰ ਦਾ ਕੰਮ ਦੇਖ, ਇਹਦੀ ਟੈਨਸ਼ਨ ਨਾ ਲਈ ਤੂੰ।
ਸੁਣਦੇ ਨਹੀਂ?
ਆ ਲੈ ਸੁ- ਸੁਣ ਲੈ ਗੱਲ।
ਆਉ ਆਉਣਾ ਆਉਣਾ, ਅਸੀਂ ਕੰਮ ਦੀ ਕੋਈ ਗੱਲ ਕਰਦੇ ਹਾਂ।
ਆਇਓ ਮਾੜਾ ਜਿਹਾ।
ਆ ਸੁਣਿਆ ਬਾਈ ਗੱਲ ਕੀ ਕਹਿੰਦੇ ਨੇ।
ਕੋਈ ਨਹੀਂ, ਕੋਈ ਨੀ।
ਆਇਓ, ਜ਼ਰੂਰੀ ਕੰਮ ਹੈ।
ਚੱਲ ਕੋਈ ਗੱਲ ਨਹੀਂ, ਆ ਤੂੰ ਸੁਣ ਗੱਲ, ਮੈਂ ਚੱਲਦਾ।
ਹੁਣ ਇਹਨੂੰ ਭਾਈ ਯਾਦ ਆ ਗਿਆ।
ਹਾਂ, ਕੀ ਗੱਲ ਆ ਗਈ? ਉਹ ਹਾਂ, ਉਹ ਕੀ ਹੋਇਆ ਤੈਨੂੰ?
ਮੈਨੂੰ ਨਹੀਂ ਹੋਇਆ, ਤੁਹਾਨੂੰ ਹੋਇਆ। ਉਹ ਆਪਣੇ ਸ਼ਰੀਕ ਨਾਲ ਕੀ ਗੱਲਾਂ ਕਰਦੇ ਸੀ ਖੜੇ?
ਉਹ ਕਿਹੜਾ ਸ਼ਰੀਕ? ਮੈਂ ਕਿਹੜੇ ਸ਼ਰੀਕ ਨਾਲ ਗੱਲਾਂ ਕਰਦੀ ਆ?
ਆ ਹੁਣ ਗੱਲਾਂ ਕਰਦੇ ਨਹੀਂ ਸੀ ਖੜੇ ਤੁਸੀਂ?
ਓਏ, ਉਹ ਤਾਂ ਮੇਰਾ ਭਰਾ ਸੀ, ਉਹ ਸ਼ਰੀਕ ਥੋੜਾ ਮੇਰਾ।
ਉਹ ਸ਼ਰੀਕ ਹੈ ਸ਼ਰੀਕ, ਆਪਣੇ ਘਰ ਦੀਆਂ ਵੱਡਵੀਆਂ ਗੱਲਾਂ ਕਰਦਾ ਉਹ।
ਮੇਰੇ ਭਰਾ ਨੇ ਕਦੇ ਵੱਢਵੀਂ ਨਹੀਂ ਕੀਤੀ ਤੇ ਨਾ ਮੈਂ ਕਦੇ ਆਪਣੇ ਭਰਾ ਦੀ ਮੋੜੀ ਆ। ਵੱਢਵੀਂ ਕਰਦੀ ਆ ਤੂੰ ਤੇ ਮੇਰੀ ਭਰਜਾਈ, ਸਾਰਾ ਕੁੱਤ ਕਲੇਸ਼ ਤੁਹਾਡਾ ਹੁੰਦਾ। ਜੇ ਤਾਂ ਗੱਲ ਤੁਸੀਂ ਕਰਨੀ ਹੁੰਦੀ ਆ ਆਪਣੇ ਪੇਕਿਆਂ ਦੀ ਤਾਂ ਉਹਨਾਂ ਤੋਂ ਚੰਗਾ ਕੋਈ ਨਹੀਂ, ਤੇ ਜੇ ਗੱਲ ਕਰਨੀ ਹੁੰਦੀ ਆ ਸਹੁਰਿਆਂ ਦੀ, ਜਾਣੀ ਸਾਡੀ, ਤਾਂ ਸਾਤੋਂ ਮਾੜਾ ਕੋਈ ਨਹੀਂ।
ਹਾਂ, ਸਹੀ ਕਹਿੰਦੀ ਆ ਮੈਂ। ਹੈ ਕੋਈ ਚੱਜ ਦਾ ਤੇਰੇ ਟੱਬਰ 'ਚ? ਮਾਂ ਤੇਰੀ ਚੱਜ ਦੀ ਨਹੀਂ, ਬਾਪ ਤੇਰਾ ਚੱਜ ਦਾ ਨਹੀਂ, ਭਾਈ ਤੇਰਾ ਜਿਹੜਾ ਮੂੰਹ ਦਾ ਮਿੱਠਾ ਬਣਿਆ ਨਾ, ਨਿਰੀ ਜ਼ਹਿਰ ਹੈ ਜ਼ਹਿਰ। ਮੇਰੇ ਜਵਾਕਾਂ ਨੂੰ ਦੇਖ ਕੇ ਸੜ ਵਲ ਜਾਂਦਾ ਹੈ।
ਤੇਰੇ ਪੇਕੇ ਬੜੇ ਚੱਜਦੇ ਨੇ। ਤੇਰੀ ਭਰਜਾਈ ਮੈਨੂੰ ਵੀਹ ਵਾਰੀ ਦੱਸ ਕੇ ਗਈ ਆ ਤੇਰੀ ਮਾਂ ਦੀਆਂ ਗੱਲਾਂ, ਤੇਰੇ ਭਾਈ ਦੀਆਂ ਗੱਲਾਂ, ਤੇਰੀਆਂ ਭੈਣਾਂ ਕਿਹੋ ਜੀਆਂ ਨੇ। ਮੇਰੇ ਤੋਂ ਮੂੰਹ ਨਾ ਖਲਵਾ।
ਮੇਰੇ ਭਾਈ ਦੀ ਤਾਂ ਕਿਸਮਤ ਹੀ ਮਾੜੀ ਆ, ਕਲੇਸ਼ਣ ਮਿਲ ਗਈ ਉਹਨੂੰ ਤਾਂ ਕਲੇਸ਼ਣ। ਕਦੇ ਦੋਨਾਂ ਭਾਈਆਂ ਨੂੰ ਇਕੱਠੇ ਨਹੀਂ ਹੋਣ ਦਿੱਤਾ। ਮਾਂ ਏ ਮੇਰੀ ਉਹ ਸੂਲੀ ਤੇ ਟੰਗੀ ਪਈ ਆ।
ਆ ਜਿਹੜੇ ਲੱਛਣ ਤੇਰੀ ਭਰਜਾਈ ਤੇਰੇ ਪੇਕੇ ਕਰਦੀ ਆ ਨਾ, ਉਹੀ ਲੱਛਣ ਤੂੰ ਇੱਥੇ ਕਰਦੀ ਆ। ਸਾਡਾ ਘਰ ਤਪਾਇਆ ਪਿਆ। ਵਿਆਹ ਤੋਂ ਪਹਿਲਾਂ ਸਾਡੀ ਭਰਾਵਾਂ ਭਰਾਵਾਂ ਵਿੱਚ ਕਦੇ ਤੂੰ ਤੂੰ ਮੈਂ ਮੈਂ ਨਹੀਂ ਸੀ ਹੋਈ, ਕਦੇ ਕੋਈ ਬੋਲ ਕਬੋਲ ਨਹੀਂ ਸੀ ਹੋਏ। ਜਿੱਦਣ ਦੀਆਂ ਤੁਸੀਂ ਦੋਨੋਂ ਸਾਡੇ ਘਰ ਆਈਆਂ ਨਾ, ਸਾਡੇ ਘਰੋਂ ਕਲੇਸ਼ ਨਹੀਂ ਗਿਆ। ਪਤਾ ਨਹੀਂ ਤੁਹਾਡੀ ਆਪਸ ਵਿੱਚ ਕਿਹੜੀ ਦੁਸ਼ਮਣੀ ਆ ਜਿਹੜੀ ਸਾਨੂੰ ਭਰਾਵਾਂ ਨੂੰ ਅੱਡ ਕਰਾ ਕੇ ਕੱਢੀ ਆ। ਜੇ ਅਸੀਂ ਭਰਾ ਆਪਸ ਵਿੱਚ ਗੱਲ ਕਰ ਲਈਏ ਤਾਂ ਤਾਂ ਉਹ ਵੀ ਨਹੀਂ ਜਰ ਹੁੰਦਾ।
ਆਹੋ, ਮੈਂ ਉਹ ਮਾੜੀ ਲੱਗਦੀ ਆ, ਅਸੀਂ ਉਹ ਮਾੜੀਆਂ ਲੱਗਦੀਆਂ ਤੁਹਾਨੂੰ। ਤੁਹਾਡਾ ਘਰ ਤੋਂ ਸਾਂਭੀ ਬੈਠੀ ਆ, ਤੇਰੇ ਜਵਾਕ ਮੈਂ ਸਾਂਭੀ ਬੈਠੀ ਆ, ਹੁਣ ਮੈਂ ਤੈਨੂੰ ਮਾੜੀ ਲੱਗਦੀ ਆ।
ਸਾਲੀਏ, ਤਤੜੇ ਜੇ ਨਾ ਕਰ, ਮੈਂ ਚੰਗੀ ਤਰ੍ਹਾਂ ਸਮਝਦਾ ਤੈਨੂੰ। ਆ ਤੇਰੇ ਰੋਣ ਵਾਲਾ ਹਥਿਆਰ ਨਾ ਹੁਣ ਨਹੀਂ ਚੱਲਣਾ। ਜੇ ਕਿਤੇ ਮੈਂ ਆਪਣੇ ਪੈਰਾਂ 'ਚੋਂ ਹਥਿਆਰ ਕੱਢ ਲਿਆ ਨਾ, ਆ ਤੇਰੇ ਨਕਲੀ ਹੰਝੂ ਅਸਲੀ 'ਚ ਬਦਲ ਦੂੰ।
ਨਾ ਜੀ ਨਾ, ਤੁਹਾਨੂੰ ਹਥਿਆਰ ਕੱਢਣ ਦੀ ਕੋਈ ਲੋੜ ਨਹੀਂ। ਕਰੋ ਗੱਲਾਂ ਤੁਸੀਂ ਆਪਣੇ ਭਰਾ ਨਾਲ, ਮੈਂ ਚਾਹ ਧਰਦੀ ਆ, ਤੁਸੀਂ ਉਰੇ ਬੁਲਾਓ, ਆਪਾਂ ਬਹਿ ਕੇ ਗੱਲਾਂ ਕਰਦੇ ਆ।
ਹਾਏ ਜੋੜੀ ਕਦੇ ਨਾ ਟੁੱਟੇ ਰੱਬਾ ਸਕੇ ਭਰਾਵਾਂ ਦੀ, ਓਏ ਰੱਬਾ ਸਕੇ ਭਰਾਵਾਂ ਦੀ।